ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓਜ਼, ਬਾਣੀ ਨਾਲ ਰਿਲੇਟਡ ਵੀਡੀਓ, ਸੱਚੀਆਂ ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਤੇ ਆਪਾਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹ ਹੈਗੀ ਜੀ motivationalvideo, ਜਿਸ ਦਾ ਟੌਪਿਕ ਹੈਗਾ ਜੀ ਸਮੇਂ ਦੀ ਕੀਮਤ। ਅੱਜ ਆਪਾਂ ਆਪਣੀ ਵੀਡੀਓ ਦੇ ਵਿੱਚ ਸਮੇਂ ਦੀ ਕੀਮਤ, ਯਾਨੀ ਸਮੇਂ ਦਾ ਆਪਣੀ ਲਾਈਫ ਦੇ ਵਿੱਚ ਕੀ ਇੰਪੋਰਟੈਂਸ ਆ, ਉਹਦੀ ਗੱਲ ਕਰਾਂਗੇ ਇੱਕ ਕਹਾਣੀ ਦੇ ਜ਼ਰੀਏ। ਸੋ ਵੀਡੀਓ ਨੂੰ ਬਹੁਤ ਜ਼ਿਆਦਾ ਲੌਂਗ ਨਾ ਕਰਦੇ ਹੋਏ ਆਪਾਂ ਕਹਾਣੀ ਸ਼ੁਰੂਆਤ ਕਰਦੇ ਹਾਂ। ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਕ ਲੜਕਾ ਰਹਿੰਦਾ ਹੁੰਦਾ ਜੋ ਬਹੁਤ ਹੀ ਆਲਸੀ ਹੁੰਦਾ ਆ ਤੇ ਆਪਣੇ ਕੰਮ ਬਿਲਕੁਲ ਵੀ ਸਹੀ ਢੰਗ ਨਾਲ ਨਹੀਂ ਕਰਦਾ ਜੀ। ਜਿੰਨੇ ਵੀ ਉਹਦੇ ਫਰੈਂਡ ਸਰਕਲ ਦੇ ਵਿੱਚ, ਉਹਦੇ ਸਕੂਲ ਦੇ ਵਿੱਚ ਜੋ ਉਹਦੇ ਫਰੈਂਡ ਉਹਦੇ ਨਾਲ ਪੜ੍ਹਦੇ ਨੇ ਜਾਂ ਫਿਰ ਉਹਦੇ ਗਲੀ ਗੁਆਂਢ ਦੇ ਵਿੱਚ ਜੋ ਬੱਚੇ ਨੇ, ਸਾਰੇ ਉਹਦੇ ਤੋਂ ਪੜ੍ਹਾਈ ਲਿਖਾਈ ਦੇ ਵਿੱਚ ਵੀ ਅੱਗੇ ਨੇ, ਹਰ ਕੰਮਕਾਰ ਦੇ ਵਿੱਚ, ਖੇਡ ਕੂਦ ਵਿੱਚ ਸਭ ਤੋਂ ਅੱਗੇ ਨੇ। ਪਰ ਜਿਹੜਾ ਉਹ ਲੜਕਾ ਹੁੰਦਾ ਜੀ, ਉਹ ਬਹੁਤ ਹੀ ਜ਼ਿਆਦਾ ਆਲਸੀ ਹੁੰਦਾ। ਹਰ ਕੰਮ ਦੇ ਵਿੱਚ ਡਿਲੇ ਕਰੀ ਜਾਣਾ, ਕੱਲ੍ਹ ਕਰੂੰਗਾ, ਪਰਸੋਂ ਕਰੂੰਗਾ। ਸੋ ਇਸ ਤਰ੍ਹਾਂ ਜੀ ਉਹ ਹਮੇਸ਼ਾ ਉਹਦੀ ਇੱਕ ਸੁਭਾਅ ਸੀਗਾ ਜੀ, ਇੱਕ ਆਲਸੀ ਸੀਗਾ, ਸਮੇਂ ਦੀ ਬਿਲਕੁਲ ਵੀ ਕਦਰ ਨਹੀਂ ਕਰਦਾ ਸੀ ਜੀ ਉਹ ਬੱਚਾ। ਸੋ ਜੀ ਏਦਾਂ ਹੀ ਆਪਣੀ ਲਾਈਫ ਲੰਘਾ ਰਿਹਾ ਸੀਗਾ, ਬਿਲਕੁਲ ਵੀ ਪੜ੍ਹਾਈ ਦੇ ਵਿੱਚ ਧਿਆਨ ਨਾ ਹੋਣਾ, ਬਸ ਗੇਮ ਖੇਲੀ ਜਾਣੀ ਸਾਰਾ ਦਿਨ, ਮੋਬਾਈਲ ਤੇ ਖੇਲ ਲੈਣਾ ਜੀ, ਤੇ ਬਸ ਨਾ ਖੇਲ ਕੂਦ ਵਿੱਚ ਅੱਗੇ ਹੋਣਾ। ਤੇ ਇਸ ਤੋਂ ਇਲਾਵਾ ਜਿਹੜੇ ਉਹਦੇ ਹੋਰ ਫਰੈਂਡ ਸੀਗੇ ਜੀ, ਹਰ ਇੱਕ ਚੀਜ਼ ਵਿੱਚ ਅੱਗੇ ਸੀਗੇ, ਉਹ ਉਹਨਾਂ ਤੋਂ ਈਰਖਾ ਵੀ ਬਹੁਤ ਕਰਦਾ ਸੀਗਾ ਇਸ ਚੀਜ਼ ਨੂੰ ਲੈ ਕੇ। ਪਰ ਉਹ ਆਪਣੇ ਅੰਦਰ ਝਾਤੀ ਨਹੀਂ ਮਾਰਦਾ ਸੀਗਾ ਕਿ ਮੇਰੇ 'ਚ ਕੀ ਕਸੂਰ ਆ, ਕਿ ਮੈਂ ਕਿਉਂ ਉਹਨਾਂ ਵਰਗਾ ਨਹੀਂ ਹੈਗਾ। ਸਮਾਂ ਲੰਘ ਰਿਹਾ ਸੀਗਾ। ਇੱਕ ਦਿਨ ਜੀ ਉਹਨਾਂ ਦੇ ਸ਼ਹਿਰ ਦੇ ਵਿੱਚ ਬਹੁਤ ਹੀ ਪਹੁੰਚੇ ਹੋਏ ਮਹਾਤਮਾ ਆਉਂਦੇ ਨੇ ਤੇ ਸਾਰੇ ਜੀ ਦੂਰੋਂ ਦੂਰੋਂ ਮਹਾਤਮਾ ਜੀ ਨੂੰ ਮਿਲਣ ਆਉਂਦੇ ਨੇ, ਉਹਨਾਂ ਨਾਲ ਵਚਨ ਕਰਦੇ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨ ਜਾਂਦੇ ਨੇ, ਉਹਨਾਂ ਤੋਂ ਕੁਝ ਸਿੱਖਣ ਜਾਂਦੇ ਨੇ। ਸੋ ਇਦਾਂ ਹੀ ਜੀ ਇਸ ਲੜਕੇ ਨੂੰ ਵੀ ਪਤਾ ਲੱਗਦਾ ਵਾ ਕਿ ਉਸ ਮਹਾਤਮਾ ਜੀ ਬਾਰੇ। ਸੋ ਜੀ ਇਹ ਕੀ ਕਰਦਾ ਆ, ਇਹ ਵੀ ਸੋਚਦਾ ਵਾ ਕਿ ਮੈਂ ਕਿਉਂ ਨਾ ਮਹਾਤਮਾ ਜੀ ਕੋਲ ਜਾਵਾਂ ਤੇ ਉਹਨਾਂ ਦੇ ਕੋਲ ਜਾ ਕੇ ਕੋਈ ਇਦਾਂ ਦਾ ਗੁਰ ਲੈ ਕੇ ਆਵਾਂ ਕਿ ਮੈਨੂੰ ਕੋਈ ਮਿਹਨਤ ਵੀ ਨਾ ਇੰਨੀ ਕਰਨੀ ਪਵੇ ਖਾਸ, ਤੇ ਮੈਂ ਜਿਹੜੀ ਮੇਰੇ ਫਰੈਂਡ ਸਰਕਲ ਆ ਉਹਨਾਂ ਤੋਂ ਮੈਂ ਸਾਰਿਆਂ ਤੋਂ ਅੱਗੇ ਲੰਘ ਜਾਵਾਂ ਤੇ ਮੈਨੂੰ ਕੋਈ ਬਾਹਲਾ ਕੰਮ ਵੀ ਨਾ ਕਰਨਾ ਪਵੇ, ਮੈਨੂੰ ਮਿਹਨਤ ਵੀ ਨਾ ਕਰਨੀ ਪਵੇ। ਸੋ ਜੀ ਇਹ ਏਦਾਂ ਹੀ ਸੋਚਦਾ ਵਿਚਾਰਦਾ ਜੀ, ਏਦਾਂ ਹੀ ਇਹ ਵੀ ਜਿਹੜਾ ਲੜਕਾ ਹੁੰਦਾ ਆ, ਇਹ ਵੀ ਮਹਾਤਮਾ ਜੀ ਕੋਲ ਜਾਂਦਾ ਆ ਤੇ ਇਹ ਲੜਕਾ ਜੀ ਜਾ ਕੇ ਮਹਾਤਮਾ ਜੀ ਨੂੰ ਉਹੀ ਗੱਲ ਕਹਿੰਦਾ ਜੋ ਘਰੋਂ ਸੋਚ ਕੇ ਗਿਆ ਸੀਗਾ, ਤੁਸੀਂ ਮੈਨੂੰ ਕੋਈ ਐਸਾ ਗੁਰ ਦਿਓ ਜਿਸ ਦੇ ਨਾਲ ਮੈਂ ਆਪਣੇ ਸਾਰੇ ਦੋਸਤਾਂ ਤੋਂ ਅੱਗੇ ਨਿਕਲ ਜਾਵਾਂ, ਕਿ ਮੈਨੂੰ ਕੋਈ ਖਾਸ ਮਿਹਨਤ ਵੀ ਨਾ ਕਰਨੀ ਪਵੇ ਕਿ ਮਦਦ ਕਰੋ। ਸੋ ਜੀ ਮਹਾਤਮਾ ਜੀ ਉਹਦੀ ਇਹ ਗੱਲ ਸੁਣ ਕੇ ਮੁਸਕਰਾ ਪੈਂਦੇ ਨੇ, ਹੱਸਦੇ ਨੇ। ਸੋ ਜੀ ਉਹ ਸਮਝ ਜਾਂਦੇ ਨੇ ਕਿ ਉਸ ਲੜਕੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੁੰਦਾ। ਮਹਾਤਮਾ ਜੀ ਉਹਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੇ ਨੇ। ਕਹਾਣੀ ਦੇ ਵਿੱਚ ਕੀ ਦੱਸਦੇ ਨੇ ਜੀ? ਉਹ ਦੱਸਦੇ ਨੇ ਕਿ ਇੱਕ ਬੰਦਾ ਹੁੰਦਾ, ਉਹ ਬਹੁਤ ਆਲਸੀ ਹੁੰਦਾ, ਉਹ ਆਪਣੇ ਕੋਈ ਵੀ ਕੰਮ ਸਹੀ ਢੰਗ ਨਾਲ ਨਹੀਂ ਕਰਦਾ। ਉਹ ਆਪਣੇ ਸਾਰੇ ਕੰਮਾਂ ਨੂੰ ਅੱਜ ਕਰੂੰਗਾ, ਕੱਲ ਕਰੂੰਗਾ, ਇਦਾਂ ਹੀ ਕਰਕੇ ਜੀ ਉਹ ਆਪਣੇ ਦਿਨ ਲੰਘਾਉਂਦਾ ਰਹਿੰਦਾ ਆ। ਸਾਰੇ ਜਿਹੜੇ ਘਰ ਦੇ ਉਹਦੇ ਇਸ ਜੋ ਵਿਵਹਾਰ ਤੋਂ ਬਹੁਤ ਤੰਗ ਹੁੰਦੇ ਨੇ, ਸਾਰੇ ਪਰੇਸ਼ਾਨ ਹੁੰਦੇ ਨੇ ਜੀ। ਕੋਈ ਵੀ ਡੱਕਾ ਨਹੀਂ ਤੋੜਦਾ ਜੀ ਸਾਰਾ ਦਿਨ ਉਹ। ਉਸਦੇ ਇਸ ਆਲਸਪੁਣੇ ਕਰਕੇ ਉਹਨੂੰ ਕੋਈ ਕੰਮ ਤੇ ਵੀ ਨਹੀਂ ਰੱਖਦਾ। ਉਸਨੂੰ ਕੰਮ ਤੇ ਨਾ ਰੱਖਣ ਕਰਕੇ ਉਹ ਇਹ ਨਹੀਂ ਸੋਚਦਾ ਕਿ ਮੇਰੇ ਵਿੱਚ ਇੰਨਾ ਆਲਸ ਆ ਕਿ ਮੈਨੂੰ ਇਸ ਕਰਕੇ ਕੋਈ ਕੰਮ ਤੇ ਨਹੀਂ ਰੱਖਦਾ। ਸੋ ਜੀ ਉਹ ਇਸ ਦਾ ਬਲੇਮ ਆਪਣੇ ਜਾਣ ਪਛਾਣ ਦੇ ਲੋਕਾਂ ਨੂੰ ਹੀ ਦਿੰਦਾ ਆ ਕਿ ਉਹ ਸੋਚਦਾ ਆ ਕਿ ਇਹੀ ਲੋਕ ਜਾ ਕੇ ਜਿੱਥੇ ਮੈਂ ਕੰਮ ਕਰਨ ਲਈ ਜਾਣਾ ਆ, ਇਹ ਉਹਨਾਂ ਨੂੰ ਜਾ ਕੇ ਦੱਸ ਦਿੰਦੇ ਨੇ ਮੇਰੇ ਬਾਰੇ ਜਾਂ ਮੇਰੇ ਬਾਰੇ ਕੋਈ ਉਹਨਾਂ ਦੇ ਕੰਨ ਭਰ ਦਿੰਦੇ ਨੇ, ਸੋ ਇਸ ਕਰਕੇ ਮੈਨੂੰ ਕਿਤੇ ਕੰਮ ਨਹੀਂ ਮਿਲਦਾ। ਉਹ ਆਪਣੇ ਅੰਦਰ ਝਾਤੀ ਨਹੀਂ ਮਾਰਦਾ ਕਿ ਮੇਰੇ ਅੰਦਰ ਕੀ ਕਮੀ ਆ। ਸੋ ਉਸ ਬੰਦੇ ਦੀ ਉਮਰ 35-36 ਸਾਲਾਂ ਦੀ ਹੋ ਚੁੱਕੀ ਸੀਗੀ। 35-36 ਸਾਲਾਂ ਦਾ ਹੋਣ ਦੇ ਬਾਵਜੂਦ ਵੀ ਹਜੇ ਤੱਕ ਉਹ ਆਪਣੀ ਲਾਈਫ ਦੇ ਵਿੱਚ ਸਟੈਂਡ ਨਹੀਂ ਹੋਇਆ ਸੀਗਾ। ਉਹਦਾ ਕੋਈ ਕਾਰੋਬਾਰ ਚੱਲ ਰਿਹਾ ਸੀ ਤੇ ਨਾ ਹੀ ਉਹਨੂੰ ਕਿਤੇ ਜੌਬ ਮਿਲ ਰਹੀ ਸੀਗੀ। ਆਪਣੇ ਜੀਵਨ ਦੇ ਵਿੱਚ ਅਸਫਲਤਾ ਦਾ ਕਾਰਨ ਉਹ ਆਪਣੇ ਆਸ-ਪਾਸ ਦੇ ਲੋਕਾਂ ਨੂੰ ਹੀ ਇਸ ਦਾ ਕਾਰਨ ਸਮਝਦਾ ਸੀਗਾ ਕਿ ਇਹੀ ਲੋਕ ਮੈਨੂੰ ਅੱਗੇ ਨਹੀਂ ਵਧਣ ਦਿੰਦੇ, ਕਿ ਮੈਂ ਜਿੱਥੇ ਜਾਣਾ ਆ ਉੱਥੇ ਜਾ ਕੇ ਮੇਰੀ ਭਾਨੀ ਜੀ ਮਾਰ ਦਿੰਦੇ ਨੇ ਕਿ ਇਹ ਬੰਦਾ ਐ ਕੰਮ ਨਹੀਂ ਕਰਦਾ, ਥੋੜਾ ਕੰਮ ਕਰਦਾ ਜਾਂ ਆਲਸ ਕਰਦਾ। ਆਪਣੀ ਕਮੀਆਂ ਨਹੀਂ ਦੇਖਦਾ ਸੀਗਾ, ਬਸ ਦੂਸਰਿਆਂ ਤੇ ਬਲੇਮ ਕਰੀ ਜਾਣਾ ਜੀ ਉਸਨੇ। ਜੇ ਕਿਤੇ ਕਦਾਈ ਉਹਨੂੰ ਕਿਤੇ ਕੰਮ ਮਿਲ ਵੀ ਜਾਣਾ, ਉੱਥੇ ਉਹਨੇ ਨਗੋਚਾਂ ਕੱਢੀ ਜਾਣੀਆਂ, ਇੱਥੇ ਆਹ ਨਹੀਂ ਹੈਗਾ, ਉੱਥੇ ਉਹ ਨਹੀਂ ਹੈਗਾ। ਸੋ ਜੀ ਬਸ ਏਦਾਂ ਹੀ ਜੀ ਉਹਦੀ ਲਾਈਫ ਚੱਲ ਰਹੀ ਸੀਗੀ। ਉਹਦੇ ਜਿਹੜੇ ਘਰ ਦੇ ਸੀ ਉਹਦੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਉਸ ਤੋਂ ਉਲਟ ਜੀ ਜਿਹੜਾ ਉਸ ਪਿੰਡ ਦਾ ਰਾਜਾ ਸੀਗਾ, ਉਹ ਉਸ ਦਾ ਮਿੱਤਰ ਸੀਗਾ। ਉਹ ਗੁਰੂਕੁਲ ਦੇ ਵਿੱਚ ਇਕੱਠੇ ਪੜ੍ਹਦੇ ਹੁੰਦੇ ਸੀਗੇ। ਦਿਨ ਜੀ ਕੀ ਹੁੰਦਾ ਵਾ, ਜਦੋਂ ਰਾਜਾ ਜਾਂਦਾ ਹੁੰਦਾ ਆ ਜੀ ਤੇ ਉਸ ਨੂੰ ਆਪਣਾ ਉਹੀ ਆਲਸੀ ਮਿੱਤਰ ਟੱਕਰਦਾ ਆ ਜੋ ਗੁਰੂਕੁਲ ਦੇ ਵਿੱਚ ਉਹਦੇ ਨਾਲ ਪੜ੍ਹਦਾ ਹੁੰਦਾ ਸੀਗਾ। ਰਾਜਾ ਕਾਫੀ ਦੇਰ ਬਾਅਦ ਉਹਨੂੰ ਮਿਲਦਾ ਆ ਤੇ ਮਿਲ ਕੇ ਬਹੁਤ ਖੁਸ਼ ਹੁੰਦਾ ਆ ਤੇ ਆਪਣੇ ਮਿੱਤਰ ਨੂੰ ਪੁੱਛਦਾ ਆ ਕਿ ਤੂੰ ਆਪਣੇ ਜੀਵਨ 'ਚ ਕੀ ਕਰ ਰਿਹਾ ਵਾ? ਸੋ ਜੀ ਉਹ ਬਸ ਉਹਦੇ ਕੋਲ ਰੋਂਦਾ ਕੁਰਲਾਉਂਦਾ ਬਸ ਆਪਣੀਆਂ ਜੀ ਉਹੀ ਕਿ ਮੈਂ ਤਾਂ ਬਹੁਤ ਪਰੇਸ਼ਾਨ ਆ, ਸਾਡੇ ਘਰ 'ਚ ਪੈਸਿਆਂ ਦੀ ਬਹੁਤ ਤੰਗੀ ਆ, ਮੈਨੂੰ ਕਿਤੇ ਕੰਮ ਨਹੀਂ ਮਿਲਦਾ। ਪਰ ਕਿਤੇ ਨਾ ਕਿਤੇ ਦੇਖੋ ਜੀ, ਆਪਣੇ ਜਿਹੜੇ ਯਾਰ ਦੋਸਤ ਆ ਜਿਨ੍ਹਾਂ ਦੇ ਨਾਲ ਆਪਾਂ ਸਕੂਲ ਦੇ ਵਿੱਚ ਇਕੱਠੇ ਪੜ੍ਹੇ ਹੁੰਨੇ ਆ ਜਾਂ ਆਪਣੇ ਲਾਈਫ ਦੇ ਵਿੱਚ ਜਿਹੜੇ ਆਪਣੇ ਨਾਲ ਇੱਕ ਟਾਈਮ ਦੇ ਫਰੈਂਡ ਸਰਕਲ ਰਹਿ ਚੁੱਕਾ ਹੁੰਦਾ, ਆਪਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਨੇਚਰ ਪਤਾ ਹੁੰਦੀ ਆ। ਪਰ ਰਾਜਾ ਨੂੰ ਕਿਤੇ ਨਾ ਕਿਤੇ ਪਤਾ ਸੀਗਾ ਇਹ ਸਕੂਲ ਦੇ ਵਿੱਚ ਵੀ ਏਦਾਂ ਹੀ ਆਲਸ ਬਹੁਤ ਕਰਦਾ ਹੁੰਦਾ ਸੀਗਾ ਜਦੋਂ ਗੁਰੂਕੁਲ 'ਚ ਪੜ੍ਹਦੇ ਸੀਗੇ। ਸੋ ਉਸ ਦੇ ਆਲਸੀ ਸੁਭਾਅ ਬਾਰੇ ਉਹਨੂੰ ਪਤਾ ਸੀਗਾ ਤੇ ਰਾਜਾ ਨੂੰ ਉਸ ਦੀ ਹਜੇ ਤੱਕ ਅਸਫਲਤਾ ਜੋ ਉਹਨੂੰ ਲਾਈਫ ਦੇ ਵਿੱਚ ਹਜੇ ਤੱਕ ਮਿਲ ਰਹੀ ਸੀ, ਉਹਦਾ ਵੀ ਕਿਤੇ ਨਾ ਕਿਤੇ ਕਾਰਨ ਪਤਾ ਸੀਗਾ ਕਿ ਇਹ ਬਹੁਤ ਹੀ ਜ਼ਿਆਦਾ ਆਲਸੀ ਆ। ਰਾਜੇ ਨੇ ਕੀ ਕੀਤਾ? ਰਾਜੇ ਨੇ ਉਹਨੂੰ ਇੱਕ ਓਪਰਚੁਨਿਟੀ ਦਿੱਤੀ। ਕੀ ਦਿੱਤੀ? ਕੀ ਅਵਸਰ ਦਿੱਤਾ ਜੀ ਉਸਨੂੰ?
ਰਾਜੇ ਨੇ ਉਸ ਨੂੰ ਕਿਹਾ ਕਿ ਤੂੰ ਸ਼ਾਮ ਹੋਣ ਤੋਂ ਪਹਿਲਾਂ, ਸੂਰਜ ਢਲਣ ਤੋਂ ਪਹਿਲਾਂ ਮੇਰੇ ਸ਼ਾਹੀ ਖਜ਼ਾਨੇ ਵਿੱਚ ਜਾ ਕੇ ਤੂੰ ਜਿੰਨਾ ਵੀ ਖਜ਼ਾਨਾ ਇਕੱਠਾ ਕਰ ਸਕਦਾ, ਹੀਰੇ ਮੋਤੀ ਇਕੱਠਾ ਕਰ ਸਕਦਾ, ਤੂੰ ਕਰ ਲਾ ਤੇ ਜਿੰਨੇ ਤੂੰ ਇਕੱਠੇ ਕਰ ਲਏ ਉਹ ਸਭ ਤੇਰੇ ਹੋਣਗੇ। ਸੋ ਜੀ ਜਿਹੜਾ ਉਹਦਾ ਮਿੱਤਰ ਹੁੰਦਾ ਉਹ ਸੁਣ ਕੇ ਬਹੁਤ ਖੁਸ਼ ਹੁੰਦਾ। ਉਹ ਸੋਚਦਾ ਮਨੋ ਮਨੀ ਕਿ ਮੇਰੀ ਤਾਂ ਲਾਟਰੀ ਲੱਗ ਗਈ ਤੇ ਲੋਕ ਤਾਂ ਐਵੇਂ ਇੰਨੀ ਮਿਹਨਤ ਕਰਦੇ ਨੇ, ਹਨਾ। ਸੋ ਜੀ ਉਹਦੇ ਮਨ ਦੇ ਵਿੱਚ ਲਾਲਚ ਵੀ ਆ ਜਾਂਦਾ ਵਾ। ਸੋ ਖੁਸ਼ ਵੀ ਬਹੁਤ ਹੁੰਦਾ ਆ ਕਿ ਬਿਨਾਂ ਮਿਹਨਤ ਕੀਤੇ ਮੈਨੂੰ ਧਨ ਦੀ ਪ੍ਰਾਪਤੀ ਹੋ ਜਾਣੀ ਆ। ਸੋ ਉਹ ਸੋਚਦਾ ਕਿ ਮੈਂ ਤਾਂ 2-3 ਬੋਰੀਆਂ ਨਾਲ ਲੈ ਕੇ ਜਾਊਂਗਾ ਤੇ ਮੇਰੇ ਕੋਲ ਜਿੰਨਾ ਹੋ ਸਕਿਆ ਮੈਂ ਓਨੇ ਹੀਰੇ ਮੋਤੀ ਪੈਸੇ ਇਕੱਠੇ ਕਰਕੇ ਲੈ ਕੇ ਆਊਂਗਾ, ਜਿਹਦੇ ਨਾਲ ਮੇਰਾ ਜਿਹੜਾ ਬਾਕੀ ਜੀਵਨ ਆ ਬਹੁਤ ਹੀ ਵਧੀਆ ਬਤੀਤ ਹੋਊਗਾ। ਸੋ ਜੀ ਰਾਜਾ ਉਸ ਨੂੰ ਫਿਰ ਏਦਾਂ ਜਦੋਂ ਕਹਿੰਦਾ ਆ, ਉਹ ਮੰਨ ਜਾਂਦਾ ਆ। ਉਹ ਕਹਿੰਦਾ ਕਿ ਮੈਂ ਇੱਕ ਵਾਰ ਘਰ ਹੋ ਕੇ ਆ ਜਾਵਾਂ, ਕਿ ਮੈਂ ਘਰੋਂ ਆ ਕੇ ਮੈਂ ਰੋਟੀ ਵਗੈਰਾ ਖਾ ਆਵਾਂ, ਉਸ ਤੋਂ ਬਾਅਦ ਮੈਂ ਤੁਹਾਡੇ ਮਹਿਲ 'ਚ ਆਊਂਗਾ। ਸੋ ਜੀ ਫਿਰ ਕੀ ਹੁੰਦਾ ਆ ਕਿ ਜਿਹੜਾ ਉਹ ਆਲਸੀ ਵਿਅਕਤੀ ਹੁੰਦਾ ਉਹ ਆਪਣੇ ਘਰ ਜਾਂਦਾ ਵਾ। ਜਦੋਂ ਆਪਣੇ ਘਰ ਜਾਂਦਾ, ਆਪਣੀ ਵਾਈਫ ਨੂੰ ਸਾਰੀ ਗੱਲ ਦੱਸਦਾ ਵਾ ਤੇ ਉਹਦੀ ਘਰ ਵਾਲੀ ਵੀ ਬਹੁਤ ਖੁਸ਼ ਹੁੰਦੀ ਹੈ ਇਹ ਸੁਣ ਕੇ। ਤੇ ਉਹ ਜੀ ਉਸ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਜਿਹੜਾ ਆਲਸੀ ਹੁੰਦਾ, ਕਿ ਤੁਸੀਂ ਹੁਣੀ ਜਾਓ, ਤੁਸੀਂ ਜਾ ਕੇ ਖਜ਼ਾਨੇ ਦੇ ਵਿੱਚੋਂ ਤੁਸੀਂ ਜਿੰਨਾ ਕੁ ਖਜ਼ਾਨਾ ਇਕੱਠਾ ਕਰ ਸਕਦੇ ਹੋ ਤੁਸੀਂ ਓਨਾ ਲੈ ਆਓ, ਕਿ ਆਪਣਾ ਜਿਹੜਾ ਜੀਵਨ ਆ ਬਹੁਤ ਵਧੀਆ ਬਤੀਤ ਹੋਊਗਾ। ਪਰ ਜੀ ਉਹ ਜਿਹੜਾ ਆਲਸੀ ਹੁੰਦਾ ਵਾ ਉਹੀ ਆਲਸ ਦਾ ਜੀ ਮਾਰਿਆ, ਕਿਉਂਕਿ ਇੱਕ ਬੰਦਾ ਜੀ ਜਿਹੜਾ ਆਪਣਾ ਸੁਭਾਅ ਵਾ ਉਹ ਨਹੀਂ ਬਦਲ ਸਕਦਾ, ਹਨਾ। ਆਲਸ ਇੱਕ ਸੁਭਾਅ ਬਣ ਗਿਆ ਸੀ ਉਹਦਾ, ਆਲਸ ਕਰਨਾ। ਸੋ ਜੀ ਉਹਨੇ ਆਪਣੀ ਘਰ ਵਾਲੀ ਨੂੰ ਕਿਹਾ, ਕੋਈ ਗੱਲ ਨਹੀਂ, ਹਜੇ ਸਾਰਾ ਦਿਨ ਪਿਆ ਵਾ, ਕਿ ਤੂੰ ਮੈਨੂੰ ਪਹਿਲਾਂ ਰੋਟੀ ਖਵਾ, ਮੈਂ ਰੋਟੀ ਖਾ ਕੇ ਫਿਰ ਜਾਊਂਗਾ, ਉਸ ਤੋਂ ਬਾਅਦ ਜਾ ਕੇ ਮੈਂ ਖਜ਼ਾਨੇ ਚੋਂ ਜੋ ਵੀ ਆ ਮੈਂ ਹੀਰੇ ਜਵਾਹਰਾਤ ਇਕੱਠੇ ਕਰਕੇ ਲੈ ਕੇ ਆਊਂਗਾ। ਸੋ ਜੀ ਉਹਦੀ ਘਰ ਵਾਲੀ ਫਟਾਫਟ ਉਹਦੇ ਲਈ ਖਾਣਾ ਬਣਾਉਂਦੀ ਆ, ਉਹਨੂੰ ਖਾਣਾ ਦਿੰਦੀ ਆ ਖਾਣ ਨੂੰ। ਉਹਨੂੰ ਸੀਗਾ ਕਿ ਹੁਣ ਇਹ ਖਾਣਾ ਖਾ ਕੇ ਜਾਊਗਾ, ਪਰ ਦੇਖੋ ਜੀ ਉਹਦਾ ਆਲਸ, ਉਹਨੇ ਕੀ ਕੀਤਾ, ਜਦੋਂ ਖਾਣਾ ਖਾ ਲਿਆ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ, ਕੋਈ ਨਾ, ਹਜੇ ਸ਼ਾਮ ਤੱਕ ਟਾਈਮ ਪਿਆ ਵਾ ਮੇਰੇ ਕੋਲ, 15-20 ਮਿੰਟ ਝਪਕੀ ਲੈ ਲਵਾਂ, ਮੈਨੂੰ ਨੀਂਦ ਆ ਰਹੀ ਆ ਰੋਟੀ ਖਾ ਕੇ, ਕਿ ਮੈਨੂੰ ਆਲਸ ਪੈ ਰਿਹਾ ਵਾ, ਕਿ ਮੈਂ ਥੋੜੀ ਦੇਰ ਸੋ ਜਾਨਾ ਵਾ, ਕਿ ਤੂੰ ਮੈਨੂੰ ਥੋੜੀ ਦੇਰ ਬਾਅਦ ਉਠਾ ਦੇਈਂ। ਏਦਾਂ ਹੀ ਕਰਦਾ ਜੀ ਜਿਹੜਾ ਉਹ ਵਿਅਕਤੀ ਹੁੰਦਾ ਵਾ, ਉਹ ਖਾਣਾ ਖਾ ਕੇ ਜੀ ਥੋੜੀ ਦੇਰ ਲਈ ਆਰਾਮ ਕਰਨ ਬੈਠ ਜਾਂਦਾ ਵਾ। ਉਹ ਜੀ ਜਦੋਂ ਸੋ ਜਾਂਦਾ, ਉਹਦੀ ਘਰ ਵਾਲੀ ਵੀ ਉਹਨੂੰ ਵਿੱਚ ਬਹੁਤ ਵਾਰ ਉਠਾਉਂਦੀ ਆ ਕਿ ਉੱਠ ਖੜੋ, ਉੱਠ ਖੜੋ, ਪਰ ਉਹ ਨਹੀਂ ਉੱਠਦਾ ਜੀ। ਏਦਾਂ ਹੀ ਉਹਨੂੰ ਸੁੱਤੇ ਪਏ ਨੂੰ 2 ਘੰਟੇ ਹੋ ਜਾਂਦੇ ਆ। ਸੋ ਜਦੋਂ ਉੱਠ ਕੇ ਦੇਖਦਾ ਵਾ ਕਿ ਦੁਪਹਿਰ ਹੋ ਚੁੱਕੀ ਹੁੰਦੀ ਆ, ਤੇ ਉਹ ਬਹੁਤ ਪਰੇਸ਼ਾਨ ਹੁੰਦਾ। ਉਹ ਕਹਿੰਦਾ ਵਾ ਕਿ ਮੈਂ ਇੰਨਾ ਕਿਵੇਂ ਸੋ ਲਿਆ। ਤੇ ਫਿਰ ਜੀ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਆ ਕਿ ਲਿਆ ਤੂੰ ਮੈਨੂੰ ਬੋਰੀਆਂ ਦੇ ਇਕੱਠੀਆਂ ਕਰਕੇ, ਕਿ 2-3 ਬੋਰੀਆਂ ਦੇ, ਕਿ ਮੈਂ ਜਿੰਨਾ ਕੁ ਚਲੋ ਮੇਰੇ ਕੋਲ ਇਕੱਠਾ ਕਰ ਹੋਊਗਾ ਮੈਂ ਜਾ ਕੇ ਇਕੱਠਾ ਕਰਦਾ ਵਾਂ ਖਜ਼ਾਨਾ। ਸੋ ਜੀ ਉਹਦੀ ਘਰ ਵਾਲੀ ਉਹਨੂੰ 3 ਬੋਰੀਆਂ ਦੇ ਦਿੰਦੀ ਆ। ਉਹ 3 ਬੋਰੀਆਂ ਲੈ ਕੇ ਜੀ ਘਰੋਂ ਨਿਕਲ ਜਾਂਦਾ ਆ। ਤੇ ਤੁਰਦਾ ਤੁਰਦਾ ਜੀ ਜਦੋਂ ਉਹਨੂੰ ਉੱਥੇ ਗਰਮੀ ਲੱਗਦੀ ਆ ਰਾਹ ਦੇ ਵਿੱਚ, ਉਹ ਇੱਕ ਦਰਖਤ ਦੀ ਛਾਂ ਦੇ ਹੇਠਾਂ ਥੋੜੀ ਦੇਰ ਬੈਠ ਜਾਂਦਾ। ਉਹ ਸੋਚਦਾ ਕੋਈ ਗੱਲ ਨਹੀਂ, ਹਜੇ ਤਾਂ ਸ਼ਾਮ ਹੋਣ ਨੂੰ ਕਾਫੀ ਟਾਈਮ ਪਈ ਆ, ਕਿ ਮੈਂ ਥੱਕ ਚੁੱਕਾ ਵਾਂ ਤੁਰ ਤੁਰ ਕੇ, ਕਿ ਮੈਂ ਥੋੜੀ ਦੇਰ ਧੁੱਪ ਤੋਂ ਰਾਹਤ ਲੈਣ ਲਈ ਜਿਹੜਾ ਦਰਖਤ ਵਾ ਉਹਦੀ ਛਾਂ ਦੇ ਹੇਠਾਂ ਬੈਠ ਜਾਂਦਾ ਵਾਂ। ਸੋ ਜੀ ਉਹ ਦਰਖਤ ਦੀ ਛਾਂ ਹੇਠਾਂ ਬਹਿ ਜਾਂਦਾ ਆ।
ਸੋ ਜੀ ਜਦੋਂ ਬੈਠ ਜਾਂਦਾ ਵਾ, ਉਹਦੀ ਉੱਥੇ ਵੀ ਝਪਕੀ ਲੱਗ ਜਾਂਦੀ ਆ, ਉਹ ਫਿਰ ਸੋ ਜਾਂਦਾ ਵਾ। ਜਦੋਂ ਸੋ ਜਾਂਦਾ ਜੀ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿਉਂਕਿ ਠੰਡੀ ਠੰਡੀ ਹਵਾ ਚੱਲ ਰਹੀ ਹੁੰਦੀ ਆ, ਦੀ ਛਾਵੇਂ ਉਹਨੂੰ ਨੀਂਦ ਆ ਜਾਂਦੀ ਆ ਜੀ, ਉਹ ਫਿਰ ਸੋ ਜਾਂਦਾ। ਜਦੋਂ ਸੋ ਜਾਂਦਾ ਜੀ, ਫਿਰ ਉਹ 3 ਘੰਟੇ ਸੌਂਦਾ ਲਗਾਤਾਰ ਤੇ ਜਦੋਂ ਉੱਠ ਕੇ ਦੇਖਦਾ ਆ ਕਿ ਸ਼ਾਮ ਹੋ ਚੁੱਕੀ ਹੁੰਦੀ ਆ, ਸੂਰਜ ਢਲਣ ਵਾਲਾ ਹੁੰਦਾ ਜੀ, ਉਹ ਆਪਣੇ ਆਪ ਨੂੰ ਬਹੁਤ ਯਾਨੀ ਐ ਹੋ ਜਾਂਦਾ ਉਹਨੂੰ ਕਿ ਹਾਏ, ਮੈਂ ਕਿਉਂ ਸੋ ਗਿਆ ਹਨਾ, ਕਿ ਮੈਨੂੰ ਤਾਂ ਜਾਣਾ ਚਾਹੀਦਾ ਵਾ ਜੀ। ਉਹ ਕੀ ਕਰਦਾ ਵਾ, ਉਹ ਉੱਠ ਕੇ ਜੀ ਫਟਾਫਟ ਯਾਨੀ ਆਪਣੇ ਵੱਲੋਂ ਬਹੁਤ ਤੇਜ਼ੀ ਕਰਦਾ ਵਾ ਕਿ ਮੈਂ ਰਾਜ ਮਹਿਲ ਦੇ ਵਿੱਚ ਪਹੁੰਚਾਂ ਤੇ ਸੂਰਜ ਢਲਣ ਤੋਂ ਪਹਿਲਾਂ ਮੈਂ ਸ਼ਾਹੀ ਖਜ਼ਾਨੇ ਚੋਂ ਜਿੰਨਾ ਮੇਰੇ ਕੋਲ ਖਜ਼ਾਨਾ ਇਕੱਤਰਿਤ ਹੁੰਦਾ ਮੈਂ ਕਰ ਸਕਾਂ। ਜੀ ਕੀ ਹੁੰਦਾ ਆ, ਉਹ ਵਿਅਕਤੀ ਭੱਜਦਾ ਭੱਜਦਾ ਜੀ ਜਦੋਂ ਜਾਂਦਾ ਆ, ਰਾਜ ਮਹਿਲ ਦੇ ਗੇਟ ਤੱਕ ਪਹੁੰਚਦਾ, ਜਾਨੂੰ ਜੀ ਬਹੁਤ ਦੇਰ ਹੋ ਚੁੱਕੀ ਹੁੰਦੀ ਆ, ਜਿਹੜਾ ਸੂਰਜ ਆ ਉਹ ਢਲ ਚੁੱਕਾ ਹੁੰਦਾ ਆ ਤੇ ਜਿਹੜੇ ਰਾਜ ਮਹਿਲ ਦੇ ਦਰਵਾਜ਼ੇ ਆ ਉਹ ਵੀ ਬੰਦ ਹੋ ਚੁੱਕੇ ਹੁੰਦੇ ਆ ਜੀ। ਉਹ ਬਹੁਤ ਕੋਸਦਾ ਆਪਣੇ ਆਪ ਨੂੰ ਤੇ ਉਹ ਬਹੁਤ ਸ਼ਰਮਿੰਦਾ ਵੀ ਹੁੰਦਾ ਵਾ ਕਿ ਮੈਨੂੰ ਕਿੰਨਾ ਵਧੀਆ ਅਵਸਰ ਮਿਲਿਆ ਸੀਗਾ, ਪਰ ਮੇਰੇ ਆਲਸ ਕਰਕੇ ਅੱਜ ਮੇਰੇ ਤੋਂ ਉਹ ਵੀ ਅਵਸਰ ਮੈਂ ਗਵਾ ਬੈਠਾ ਆ। ਆਪਣੀ ਗਲਤੀ ਦਾ ਰਿਅਲਾਈਜ਼ ਹੁੰਦਾ ਵਾ, ਮੈਂ ਜੋ ਜੀਵਨ ਦੇ ਵਿੱਚ ਅੱਜ ਤੱਕ ਅਸਫਲ ਆ, ਮੈਂ ਆਪਣੇ ਖੁਦ ਕਰਕੇ ਹੀ ਆ, ਇਸ ਦੇ ਵਿੱਚ ਹੋਰ ਕਿਸੇ ਦਾ ਕੋਈ ਦੋਸ਼ ਨਹੀਂ ਹੈ ਕਿ ਮੈਂ ਕਦੀ ਵੀ ਸਮੇਂ ਦੀ ਕਦਰ ਨਹੀਂ ਕੀਤੀ, ਕਿ ਅੱਜ ਜੇ ਮੈਂ ਸਮੇਂ ਦੀ ਕਦਰ ਕੀਤੀ ਹੁੰਦੀ, ਜੇ ਮੈਂ ਟਾਈਮ ਨਾਲ ਸ਼ਾਹੀ ਖਜ਼ਾਨੇ ਵਿੱਚ ਪਹੁੰਚ ਗਿਆ ਹੁੰਦਾ, ਕਿ ਅੱਜ ਮੇਰਾ ਸਮਾਂ ਕੁਝ ਹੋਰ ਹੀ ਹੋਣਾ ਸੀ। ਸੋ ਮੈਂ ਸਮੇਂ ਦੀ ਕਦਰ ਨਹੀਂ ਕੀਤੀ, ਸੋ ਇਸ ਕਰਕੇ ਸਮੇਂ ਨੇ ਮੇਰੀ ਵੀ ਕਦਰ ਨਹੀਂ ਕੀਤੀ। ਉਹ ਬਹੁਤ ਹੀ ਜ਼ਿਆਦਾ ਮਾਯੂਸ ਹੋ ਜਾਂਦਾ ਜੀ। ਤੇ ਜੀ ਜਦੋਂ ਮਹਾਤਮਾ ਜੀ ਉਸ ਲੜਕੇ ਨੂੰ ਇਹ ਕਹਾਣੀ ਸੁਣਾਉਂਦੇ ਨੇ, ਉਹ ਬਹੁਤ ਹੀ ਸ਼ਰਮਿੰਦਾ ਹੁੰਦਾ ਆ ਤੇ ਉਹਨੂੰ ਕਿਤੇ ਨਾ ਕਿਤੇ ਆਪਣੀ ਗਲਤੀ ਵੀ ਰਿਅਲਾਈਜ਼ ਹੁੰਦੀ ਆ ਕਿ ਮੇਰੀ ਗਲਤੀ ਕੀ ਆ, ਕਿ ਮੈਂ ਆਪਣੇ ਜੀਵਨ ਦੇ ਵਿੱਚ ਸਮੇਂ ਦੀ ਕਦਰ ਨਹੀਂ ਕਰਦਾ। ਉਹਨੂੰ ਕਿਤੇ ਨਾ ਕਿਤੇ ਇਹ ਪਤਾ ਲੱਗ ਜਾਂਦਾ ਕਹਾਣੀ ਸੁਣ ਕੇ ਤੇ ਉਹ ਮਹਾਤਮਾ ਜੀ ਨੂੰ ਵਚਨ ਦਿੰਦਾ ਆ ਕਿ ਮੈਂ ਸਮੇਂ ਦੀ ਕਦਰ ਕਰੂੰਗਾ, ਕਿ ਮੈਂ ਆਪਣੇ ਜੋ ਸਮੇਂ ਨੂੰ ਉਹ ਫਾਲਤੂ ਚੀਜ਼ਾਂ ਦੇ ਵਿੱਚ ਖਰਾਬ ਨਹੀਂ ਕਰੂੰਗਾ, ਮੈਂ ਮਿਹਨਤ ਕਰੂੰਗਾ ਤੇ ਆਪਣੀ ਮਿਹਨਤ ਦੇ ਬਲਬੂਤੇ ਤੇ ਕੁਝ ਬਣ ਕੇ ਦਿਖਾਊਂਗਾ ਤੇ ਮਿਹਨਤ ਕਰਕੇ ਹੀ ਮੇਰੇ ਹੋਰ ਯਾਰ ਦੋਸਤ ਨੇ, ਮੈਂ ਮਿਹਨਤ ਕਰਕੇ ਉਹਨਾਂ ਤੋਂ ਅੱਗੇ ਨਿਕਲ ਕੇ ਦਿਖਾਊਂਗਾ। ਸੋ ਜੀ ਏਦਾਂ ਹੀ ਕਰਦਾ ਜੀ ਉਹ ਮੁੰਡਾ ਘਰ ਆਉਂਦਾ ਜੀ ਵਾਪਸ। ਸਭ ਤੋਂ ਪਹਿਲਾਂ ਤਾਂ ਉਹ ਆਪਣਾ ਟਾਈਮ ਟੇਬਲ ਬਣਾਉਂਦਾ ਆ ਕਿ ਮੈਂ ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਮੇਰਾ ਕੀ ਸ਼ਡਿਊਲ ਰਹੂਗਾ, ਮੇਰੀ ਪੜ੍ਹਾਈ ਦਾ ਕੀ ਸਮਾਂ ਹੋਊਗਾ, ਮੇਰਾ ਖੇਡ ਦਾ ਕੀ ਸਮਾਂ ਹੋਊਗਾ, ਸਾਰੀ ਜੀ ਆਪਣਾ ਟਾਈਮ ਟੇਬਲ ਉਹ ਪ੍ਰਿਪੇਅਰ ਕਰਦਾ ਵਾ। ਸੋ ਆਪਣੇ ਟਾਈਮ ਟੇਬਲ ਦੇ ਅਕੋਰਡਿੰਗ ਚੱਲਦਾ ਵਾ ਤੇ ਇੱਕ ਦਿਨ ਜੀ ਆਪਣੇ ਉਹ ਟੀਚੇ ਤੇ ਪਹੁੰਚ ਜਾਂਦਾ ਵਾ, ਜੋ ਕਰਕੇ ਉਹਨੂੰ ਸਮੇਂ ਦੀ ਕਦਰ ਕਰਨੀ ਆ ਜਾਂਦੀ ਆ। ਸਮੇਂ ਦੀ ਜਿਹੜਾ ਬੰਦਾ ਕਦਰ ਕਰਦਾ ਆ, ਉਹ ਜ਼ਿੰਦਗੀ 'ਚ ਕਦੇ ਵੀ ਮਾਤ ਨਹੀਂ ਖਾਂਦਾ। ਖਾਸ ਕਰਕੇ ਜੀ ਜਿਹੜੇ ਸਟੂਡੈਂਟ ਲਾਈਫ ਦੇ ਵਿੱਚ ਬੱਚੇ ਹੁੰਦੇ ਆ, ਚਾਹੇ ਉਹ ਕਾਲਜ ਲਾਈਫ ਦੇ ਵਿੱਚ ਨੇ, ਚਾਹੇ ਉਹ ਸਕੂਲ ਲਾਈਫ ਦੇ ਵਿੱਚ ਨੇ, ਉਹਨਾਂ ਨੂੰ ਆਪਣਾ ਇੱਕ ਸ਼ੈਡਿਊਲ ਬਣਾਉਣਾ ਚਾਹੀਦਾ ਵਾ। ਮਾਰਨਿੰਗ ਸਕੂਲ ਅਸੀਂ ਕਿੰਨੇ ਵਜੇ ਜਾਣਾ ਤੇ ਸਕੂਲ ਤੋਂ ਘਰ ਆ ਕੇ ਅਸੀਂ ਕੀ ਕਰਨਾ ਆ, ਤੇ ਪੂਰਾ ਜੇ ਸ਼ੈਡਿਊਲ ਬਣਿਆ ਹੋਊਗਾ, ਜੇ ਬੱਚੇ ਉਸ ਸ਼ੈਡਿਊਲ ਦੇ ਅਕੋਰਡਿੰਗ ਚੱਲਣਗੇ ਤੇ ਉਹ ਵੀ ਜੀ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਕਿ ਉਹ ਸਫਲ ਹੋਣ ਤੋਂ। ਸੋ ਕਿਉਂਕਿ ਜਿਹੜਾ ਸਮਾਂ ਹੁੰਦਾ ਜੀ ਬਹੁਤ ਹੀ ਕੀਮਤੀ ਚੀਜ਼ ਆ, ਇਹ ਬਹੁਤ ਹੀ ਸੀਮਿਤ ਮਾਤਰਾ ਦੇ ਵਿੱਚ ਆ ਜੀ ਆਪਣੇ ਕੋਲ, ਕਿਉਂਕਿ ਸਮਾਂ ਬਹੁਤ ਤੇਜ਼ੀ ਨਾਲ ਲੰਘ ਰਿਹਾ ਆ।
ਤੇ ਸਾਨੂੰ ਆਪਣੇ ਸਮੇਂ ਨੂੰ ਸਮਝਦਾਰੀ ਦੇ ਨਾਲ ਤੇ ਢੰਗ ਨਾਲ ਵਰਤਣਾ ਚਾਹੀਦਾ ਹੈ ਜੀ। ਸਾਨੂੰ ਉਹ ਚੀਜ਼ਾਂ ਤੇ ਆਪਣਾ ਸਮਾਂ ਬਰਬਾਦ ਹੀ ਨਹੀਂ ਕਰਨਾ ਚਾਹੀਦਾ ਜੋ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਜਿਹੜੀਆਂ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ ਜੀ, ਉਹਦੇ ਤੇ ਸਮਾਂ ਖਰਾਬ ਕਰਨ ਦਾ ਵੀ ਕੋਈ ਵੀ ਮਤਲਬ ਨਹੀਂ ਬਣਦਾ। ਕਿਉਂਕਿ ਜੀ ਸਮਾਂ ਇਹੋ ਜਿਹੀ ਚੀਜ਼ ਹੈ ਨਾ, ਜੇ ਆਪਾਂ ਅੱਜ ਸਮੇਂ ਦਾ ਸਹੀ ਤਰੀਕੇ ਨਾਲ ਉਪਯੋਗ ਕਰਾਂਗੇ ਤੇ ਸਮਾਂ ਵੀ ਆਪਣੇ ਲਈ ਅੱਗੇ ਸਫਲਤਾ ਲੈ ਕੇ ਆਉਂਦਾ ਵਾ। ਕਿਉਂਕਿ ਜੇ ਆਪਣਾ ਅੱਜ ਸਮਾਂ ਆਪਾਂ ਬਰਬਾਦ ਕਰ ਰਹੇ ਹਾਂ ਤੇ ਆਪਣਾ ਜਿਹੜਾ ਸਮਾਂ ਬਰਬਾਦ ਕੀਤਾ ਹੋਇਆ ਤੇ ਆਪਣੀ ਅਗਲੀ ਲਾਈਫ ਨੂੰ ਵੀ ਬਰਬਾਦ ਕਰ ਸਕਦਾ ਜੀ। ਅਸੀਂ ਆਪਣੇ ਸਮੇਂ ਨੂੰ ਸਹੀ ਢੰਗ ਨਾਲ ਵਰਤ ਕੇ ਆਪਣੇ ਜੀਵਨ ਦੇ ਵਿੱਚ ਕੁਝ ਵੀ ਆਪਾਂ ਪ੍ਰਾਪਤ ਕਰ ਸਕਦੇ ਹਾਂ। ਕਿਉਂਕਿ ਜੇ ਆਪਾਂ ਆਪਣਾ ਸਮਾਂ ਇਦਾਂ ਹੀ ਗਵਾ ਲਵਾਂਗੇ ਤਾਂ ਜ਼ਿੰਦਗੀ ਦੇ ਵਿੱਚ ਜਿਹੜੇ ਵਧੀਆ ਵਧੀਆ ਮੌਕੇ ਆਉਣੇ ਆ, ਓਪਰਚੁਨਿਟੀਜ਼ ਆਉਣੀਆਂ, ਉਹਨਾਂ ਨੂੰ ਆਪਾਂ ਗਵਾ ਸਕਦੇ ਹਾਂ, ਜੋ ਕਿ ਸਾਡੇ ਲਈ ਅੱਗੇ ਜਾ ਕੇ ਬਹੁਤ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਆ। ਕਰਕੇ ਜੀ ਮਿਹਨਤ ਕਰਨੀ ਚਾਹੀਦੀ ਆ ਤੇ ਸਮੇਂ ਦੀ ਕਦਰ ਕਰਨੀ ਚਾਹੀਦੀ ਆ। ਹੁੰਦੇ ਆ ਨਾ, ਕਹਿੰਦੇ ਉਹ 1 ਮਿੰਟ ਦੀ ਜਿਹੜੇ ਸਮੇਂ ਦੀ ਕੀਮਤ ਆ, ਉਸ ਯਾਤਰੀ ਨੂੰ ਪੁੱਛ ਕੇ ਦੇਖੋ ਜਿਹਦੀ ਸਿਰਫ 1 ਮਿੰਟ ਦੇ ਕਰਕੇ ਉਹਦੀ ਟ੍ਰੇਨ ਛੁੱਟ ਜਾਂਦੀ ਆ, ਤੇ ਉਹ ਇੱਕ ਸਮੇਂ ਦੀ ਕੀਮਤ ਉਸ ਵਿਦਿਆਰਥੀ ਨੂੰ ਪੁੱਛੋ ਜਿਹੜਾ ਸਾਲਾਨਾ ਇਮਤਿਹਾਨਾਂ ਦੇ ਵਿੱਚੋਂ ਫੇਲ ਹੋ ਜਾਂਦਾ, ਉਹਨੂੰ ਫਿਰ ਪਤਾ ਲੱਗਦਾ ਕਿ ਇਹ ਜੋ ਸਾਲ ਆ ਆਪਣਾ ਵਿਅਰਥ ਦੀਆਂ ਚੀਜ਼ਾਂ ਦੇ ਵਿੱਚ ਗਵਾ ਕੇ, ਨਾ ਪੜ੍ਹ ਕੇ ਖਰਾਬ ਕਰਤਾ, ਕਿ ਮੈਨੂੰ ਕੀ ਨੁਕਸਾਨ ਹੋਇਆ ਜੀ ਉਹਦਾ ਲਾਈਫ ਦੇ ਵਿੱਚ। ਉਹ ਜੇ ਤੁਸੀਂ ਵੀ ਕੁਝ ਬਣਨਾ ਚਾਹੁੰਦੇ ਹੋ ਜੀ ਲਾਈਫ ਦੇ ਵਿੱਚ ਤਾਂ ਸਮੇਂ ਦੀ ਕਦਰ ਕਰੋ, ਆਲਸੀ ਨਾ ਬਣੋ, ਕਿਉਂਕਿ ਜਿਹੜਾ ਆਹ ਟਾਈਮ ਆ ਜੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ। ਸਕੂਲ ਲਾਈਫ ਤੋਂ ਲੈ ਕੇ ਕਾਲਜ ਲਾਈਫ ਦਾ, ਕਾਲਜ ਲਾਈਫ ਤੋਂ ਬਾਅਦ ਜੀ ਜਿਹੜੀ ਆ 30 ਸਾਲਾਂ ਤੱਕ ਦੀ ਏਜ ਹੁੰਦੀ ਆ, ਉਹ ਟਾਈਮ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦਾ। ਤੇ ਜਿਹੜਾ ਵਿਅਕਤੀ ਉਹ ਟਾਈਮ ਨੂੰ ਸਾਂਭ ਲੈਂਦਾ ਜੀ ਤੇ ਟਾਈਮ ਅੱਗੇ ਜਾ ਕੇ ਉਹਨੂੰ ਸਾਂਭ ਲੈਂਦਾ ਆ। ਸੋ ਜੀ ਇਹ ਸੀਗੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਸਾਡੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਣ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।